ਕਿਸਾਨ ਵੀਰੋ, ਸਤਿ ਸ੍ਰੀ ਅਕਾਲ। ਅੱਜ ਪਿੰਡ ਅਸੀਂ ਦਾਦੂ ਕਾਲਿਆਂ ਵਾਲੀ, ਜ਼ਿਲ੍ਹਾ ਸਰਸਾ ਆਏ ਸੀਗੇ ਜੀ। ਇੱਥੇ ਸੰਦੀਪ ਸਿੰਘ ਦੇ ਖੇਤ ਆਏ ਸੀਗੇ। ਬਾਈ ਕੋਲੇ ਚਾਂਦ ਹਾਈਬ੍ਰਿਡ ਸੀਡ ਕੰਪਨੀ ਦਾ ਸੀ ਕੇ ਸੰਤਾਲੀ ਵੈਰਾਈਟੀ ਲੱਗੀ ਆ। ਖੇਤ ਦਾ ਤੁਹਾਨੂੰ ਵਿਜ਼ਿਟ ਕਰਾਵਾਂਗੇ ਜੀ। ਬੂਟਿਆਂ ਦੀ ਟਿਲਰਿੰਗ ਤੇ ਬੱਲੀ ਮੁੰਜਰ ਵੀ ਦਿਖਾਵਾਂਗੇ। ਸੋ ਵੀਡੀਓ 'ਚ ਸਾਡੇ ਨਾਲ ਬਣੇ ਰਹੋ। ਜੋ ਵੀ ਕਿਸਾਨ ਵੀਰ ਸਾਡੇ ਚੈਨਲ ਤੇ ਨਵੇਂ ਨੇ ਜੀ, ਚੈਨਲ ਨੂੰ ਸਬਸਕ੍ਰਾਈਬ ਕਰ ਲਓ, Bawa P B zero ਤਿੰਨ Malwa. ਵੀਡੀਓ 'ਚ ਬਣੇ ਰਹੋ ਜੀ, ਤੁਹਾਨੂੰ ਪਲਾਟ ਦਿਖਾਵਾਂਗੇ ਜੀ ਅਸੀਂ। ਸੀ ਕੇ ਸੰਤਾਲੀ ਵੈਰਾਈਟੀ ਆ ਜੀ। ਕੰਪਨੀ ਦੋ ਹਜ਼ਾਰ ਬਾਈ ਤੋਂ ਉਪਰਾਲਾ ਕਰ ਰਹੀ ਹੈ। ਪਿੰਡ ਦਾਦੂ 'ਚ ਹੀ ਪਿਛਲੇ ਸਾਲ ਪਚਾਸੀ ਮਣ ਪਲੱਸ ਵੈਰਾਈਟੀ ਇਹ ਨਿਕਲੀ ਸੀ। ਸੋ ਤੁਹਾਨੂੰ ਖੇਤ ਦਾ ਵਿਜ਼ਿਟ ਕਰਾਉਣੇ ਆ, ਵੀਡੀਓ 'ਚ ਬਣੇ ਰਹੋ। ਬਾਈ ਕੋਲ ਕਈ ਵੈਰਾਈਟੀਆਂ ਲੱਗੀਆਂ, ਇੱਧਰ ਬਾਸਮਤੀ ਲੱਗਿਆ ਹੋਇਆ ਜੀ। ਚਾਂਦ ਸੀਡ ਕੰਪਨੀ ਦਾ ਤੁਹਾਨੂੰ ਕੁਬੇਰ ਦਿਖਾਉਣੇ ਆ ਜੀ, ਸੀ ਕੇ ਸੰਤਾਲੀ ਵੈਰਾਈਟੀ। ਸਾਰੇ ਏਰੀਏ 'ਚ ਸੂਟੇਬਲ ਵੈਰਾਈਟੀ ਹੈ ਜੀ, ਕਿਹੜੇ ਏਰੀਏ 'ਚ ਮਰਜ਼ੀ ਲਾ ਸਕਦੇ ਹੋ, ਰੇਤਲੇ 'ਚ, ਡਾਕਰ 'ਚ, ਦਰਮਿਆਨੇ ਵਾਹਨ 'ਚ। ਇਹ ਦੇਖ ਸਕਦੇ ਹੋ ਪਲਾਟ ਲੱਗਿਆ ਹੋਇਆ ਇਹਨਾਂ ਕੋਲੇ ਸੀ ਕੇ ਸੰਤਾਲੀ। ਜੋ ਵੀ ਕਿਸਾਨ ਵੀਰ ਸਾਡੇ ਚੈਨਲ ਤੇ ਨਵੇਂ ਆ ਜੀ, ਚੈਨਲ ਨੂੰ ਸਬਸਕ੍ਰਾਈਬ ਕਰ ਲਓ ਜੀ। ਨਵੀਆਂ ਨਵੀਆਂ ਵੀਡੀਓ ਤੁਹਾਨੂੰ ਦਿਖਾਉਂਦੇ ਰਹਿੰਦੇ ਆ ਜੀ ਆਪਾਂ ਝੋਨੇ ਦੀਆਂ। ਤੇ ਕਿਸਾਨ ਵੀਰ ਸਾਨੂੰ ਬਹੁਤ ਪਿਆਰ ਦਿੰਦੇ ਆ, ਸਾਡੀਆਂ ਵੀਡੀਓ ਦੇਖਦੇ ਆ ਜੀ। ਕਿਸਾਨ ਵੀਰ ਅੱਜ ਖੇਤ ਹੈ ਨਹੀਂ ਆ ਜੀ, ਉਹਨਾਂ ਦੇ ਭੋਗ ਸੀਗਾ ਕਿਸੇ ਦੇ ਮਿੱਤਰ ਪਿਆਰੇ ਦੇ। ਤੇ ਦੇਖ ਸਕਦੇ ਹੋ ਤੁਸੀਂ, ਉਹ ਦੂਰ ਤੱਕ ਨਿੰਮ ਖੜਾ, ਉੱਥੋਂ ਤੱਕ ਹੈ ਜੀ। ਇੱਧਰ ਉਹ ਟਾਹਲੀ ਆ ਬਾਈ ਜੀ। ਟਰਾਂਸਪਲਾਂਟ ਦੀ ਗੱਲ ਕਰੀਏ ਤਾਂ ਤਿੰਨ ਮਹੀਨੇ ਹੋ ਗਏ ਆ ਜੀ।
ਢਾਈ ਗੱਟਾ ਯੂਰੀਆ ਲਾਇਆ ਜੀ, ਇੱਕ ਸਪਰੇਅ ਕਰੀ ਹੈ ਜੀ। ਬੱਲੀਆਂ ਦਾ ਝੁਕਾਅ ਦੇਖ ਸਕਦੇ ਹੋ ਤੁਸੀਂ ਮੁੰਜਰਾਂ ਦਾ। ਇਹ ਕਿਸਾਨ ਵੀਰੋ, ਤੁਹਾਨੂੰ ਹਰੇਕ ਵੀਡੀਓ 'ਚ ਅਸੀਂ ਇਹੀ ਅਪੀਲ ਕਰਦੇ ਆਂ ਵੀ ਕਿਸੇ ਵੀ ਕੰਪਨੀ ਦਾ ਜਾਂ ਯੂਨੀਵਰਸਿਟੀ ਨਵੀਂ ਵਰਾਇਟੀ ਕੱਢਦੀ ਆ, ਤਾਂ ਜਿਹੜਾ ਤੁਹਾਡੇ ਏਰੀਏ ਸੂਟੇਬਲ ਵਰਾਇਟੀ ਹੁੰਦੀ ਆ, ਉਹੀ ਤੁਸੀਂ ਲਾਇਆ ਕਰੋ, ਜਿਹੜੇ ਤੁਹਾਡੇ ਵਾਹਣ ਜ਼ਮੀਨ ਨੂੰ ਮੰਨਦੀ ਆ। ਨਵੀਂ ਵਰਾਇਟੀ ਕੋਈ ਵੀ ਆ, ਅੱਧਾ ਕਿੱਲਾ ਟਰਾਇਲ ਕਰ ਲਿਆ ਕਰੋ, ਕਿਉਂਕਿ ਕਿਸਾਨ ਦਾ, ਕਿਸਾਨ ਭਰਾਵੋ, ਖੇਤੀ ਤੇ ਹੀ ਹੁੰਦਾ ਛੇ ਮਹੀਨਿਆਂ ਦਾ ਡਿਪੈਂਡ ਆਪਣਾ। ਕੋਈ ਬੱਚੇ ਦੀ ਪੜ੍ਹਾਈ ਕਰਾਉਣੀ, ਵਿਆਹ ਕਰਨਾ, ਕੋਈ ਮਕਾਨ ਬਣਾਉਣਾ, ਕੋਈ ਨਵਾਂ ਸੰਦ ਲੈ ਕੇ ਆਉਣਾ, ਤੇ ਸਾਰਾ ਵਾਹਣ ਨਾ ਬੀਜਿਆ ਕਰੋ। ਹਾਲ ਦੀ ਵਰਾਇਟੀ ਵਧੀਆ ਖੜੀ ਹੈ ਜੀ। ਇਸ ਵਰਾਇਟੀ ਨੂੰ ਅਸੀਂ ਸਾਰੇ ਏਰੀਏ 'ਚ ਪਰਖ ਲਿਆ ਜੀ, ਰੇਤਲੇ 'ਚ ਵੀ ਲਿਆ, ਡਾਕਰ 'ਚ ਵੀ, ਦਰਮਿਆਨ ਵੀ, ਜਮਾਂ ਟਿੱਬੇ ਤੇ ਵੀ ਲਵਾ ਦੇਖ ਲਿਆ। ਵਰਾਇਟੀ ਵਧੀਆ ਹੈਗੀ। ਸਾਰੇ ਕਿਸਾਨ ਭਰਾਵਾਂ ਦਾ ਧੰਨਵਾਦ ਜੀ। ਅਗਲੀ ਵੀਡੀਓ 'ਚ ਮਿਲਦੇ ਹਾਂ ਜੀ। ਸਤਿ ਸ੍ਰੀ ਅਕਾਲ ਜੀ।